ਨਹੀਂ ਮੈਂ, ਨਹੀਂ ਮੈਂ, ਉਹ ਕੁਝ ਕਹਿਣਾ ਨਹੀਂ ਮੈਂ, ਨਹੀਂ ਮੈਂ, ਤੇਰੇ ਬਿਨ ਰਹਿਣਾ ਨਹੀਂ ਮੈਂ, ਜੀਣਾ ਮਰਨਾ ਏ ਨਾਲ ਤੇਰੇ, ਤੇਰੇ, ਬਸ ਇਹੋ ਇੱਕ ਪੈਗਾਮ ਮੇਰਾ, ਮੇਰਾ। ਜਿੰਨੇ ਚੱਲਦੇ ਨੇ ਵੇ ਜਿੰਨੇ ਆਉਣੇ ਨੇ, ਹਰ ਸਾਹ ਤੇ ਖਵਾਜਾ ਨਾਮ ਤੇਰਾ, ਤੇਰਾ। ਉਹ ਜਿੰਨੇ ਚੱਲਦੇ ਨੇ ਜਿੰਨੇ ਆਉਣੇ ਨੇ, ਹਰ ਸਾਹ ਤੇ ਖਵਾਜਾ ਨਾਮ ਤੇਰਾ, ਤੇਰਾ। ਮੇਰੀ ਆਵਾਜ਼ ਥੋੜੀ ਓਪਨ ਕਰਿਓ ਮਾੜੀ ਜਿਹੀ ਹੋਰ, ਆਵਾਜ਼ ਥੋੜੀ ਓਪਨ ਕਰਿਓ, ਸੁਣਿਓ ਮਾੜਾ ਜੀ ਪਲੀਜ਼, ਸਿੱਧਾ ਕੌੜ ਰੱਖਿਓ ਭਾਈ ਜੀ। ਜ਼ਿੰਦਗੀ ਦੇ ਸਾਰੇ ਦੁੱਖ ਸੁੱਖ ਮੈਂ ਬਸ ਤੇਰੇ ਨਾਲ ਹੀ ਕੱਟਣੇ ਨੇ, ਕੱਟਣੇ ਨੇ। ਦੁਨੀਆ ਚਾਹੇ ਮੈਨੂੰ ਕੁਝ ਵੀ ਕਹੇ, ਕੁਝ ਵੀ ਕਹੇ, ਨਾ ਪੀਰ ਤੋਂ ਪਾਸੇ ਵੱਟਣੇ ਨੇ, ਵੱਟਣੇ। ਮੈਂ ਰੱਬ ਨੂੰ ਵੇਖਿਆ ਨਹੀਂ ਸੱਜਣਾ, ਸੱਜਣਾ, ਬਸ ਤੂੰ ਹੀ ਏ ਇੱਕ ਤਾਂ ਮੇਰਾ, ਮੇਰਾ। ਹੋ ਜਿੰਨੇ ਚੱਲਦੇ ਨੇ ਵੇ ਜਿੰਨੇ ਆਉਣੇ ਨੇ, ਆਉਣੇ, ਹਰ ਸਾਹ ਤੇ ਖਵਾਜਾ ਨਾਮ ਤੇਰਾ, ਤੇਰਾ। ਸੋ ਬਹੁਤ ਸੋਹਣੀ ਗੱਲ ਕਹਿਣ ਲੱਗਾ, ਗੌਰ ਫਰਮਾਇਓ। ਇੱਕ ਸੁਪਨਾ ਮੇਰਾ ਸੱਚ ਕਰ ਦੇ, ਸੱਚ ਕਰ ਦੇ, ਕਲੀਅਰ ਵੱਲ ਲੈ ਜਾ ਬਾਂਹ ਫੜ ਕੇ, ਬਾਂਹ ਫੜ ਕੇ। ਮੇਰੇ ਸਾਵਰ ਤੈਨੂੰ ਪਾਉਣ ਲਈ, ਲਈ ਕਲੀਅਰ ਵੱਲ ਆਈ ਮਰ ਮਰ ਕੇ, ਮਰ ਮਰ ਕੇ। ਉਂਝ ਤੇਰੇ ਕਰਕੇ ਹੋਇਆ ਏ, ਉਂਝ ਨਾਮ ਤੇ ਸੀ ਗੁੰਮਨਾਮ ਮੇਰਾ, ਮੇਰਾ, ਮੇਰਾ। हमें तुमसे प्यार कितना ये हम नहीं जानते, मगर जी नहीं सकते तुम्हारे बिना। ਦੋ ਬੋਲ ਬੋਲ ਦੇ। तुम्हें क्या बताऊं कि तुम मेरे क्या।
ਆਪਕੇ ਬੜੇ ਭਾਈ।
ਬਾਬਾ ਜੀ ਅੱਗੇ ਗੱਲ ਇਹ ਆ ਜੀ, ਗੱਲ ਇਹ ਆ ਜੀ, ਅਸੀਂ ਸਾਰੇ ਬਾਬਾ ਜੀ ਤੁਸੀਂ ਵੀ ਖੜੇ ਹੋ, ਇੱਕ ਦੁਆ ਮੈਂ ਕਹੂੰਗਾ, ਮੇਰੀ ਦਿਲੀ ਇੱਛਾ ਕਿ ਸਾਡਾ ਭਰਾ ਐਮ ਐਲ ਏ ਬਣੇ ਇੱਥੇ। ਐਸੇ ਇਨਸਾਨ ਨੂੰ ਬਣਨਾ ਚਾਹੀਦਾ ਜਿਹੜਾ ਬੰਦਾ ਹਰ ਗਰੀਬ ਦੀ ਮਦਦ ਕਰਦਾ। ਜੇ ਅਸੀਂ ਲੋਕ ਸਾਥ ਨਾ ਦੇਵਾਂਗੇ ਇਹਨਾਂ ਚੀਜ਼ਾਂ ਦਾ, ਤੇ ਫਿਰ ਉਹੀ ਚੀਜ਼ਾਂ ਆ ਜਾਣਗੀਆਂ ਮੂਹਰੇ। ਅੱਜ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਡੇ ਨਾਲ ਖੜਦਾ ਬੰਦਾ, ਤੇ ਕਿਉਂ ਨਾ ਫਿਰ ਅਸੀਂ ਉਹਨੂੰ ਮੌਕਾ ਦੇਈਏ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਦੱਸੋ ਸਾਰੇ ਭਰਾ ਕਿ ਸਾਡੇ ਭਰਾ ਦੇ ਨਾਲ ਜੱਫੀ ਪਾਓ ਬਾਬਾ ਜੀ ਨੂੰ। ਨਹੀਂ ਬਾਬਾ ਜੀ, ਮੈਂ ਕਹਿੰਦਾ ਦੋ ਬੋਲ ਮੇਰਾ ਭਰਾ ਵੀ ਬੋਲ, ਗਾ ਕੇ ਨਹੀਂ ਬੋਲ ਕੇ।
ਸਮਾਜ ਸੇਵਕ ਦੇ ਹਿਸਾਬ ਨਾਲ ਬੋਲੋ।
ਲੋ ਜੀ, ਸਾਡੇ ਵਿੱਚ ਸਾਡੇ ਕਮਲ ਕੁਮਾਰ ਬੋਰੀ ਜੀ, ਜੋ ਕਿ ਸਮਾਜ ਸੇਵਕ, ਸਮਾਜ ਦੇ ਵਿੱਚ ਬਹੁਤ ਹੀ ਪਿਆਰੇ ਤੇ ਬਹੁਤ ਹੀ ਅੱਛੇ ਕੰਮ ਕਰ ਰਹੇ ਨੇ। ਮਾਲਕ ਇਹਨਾਂ ਨੂੰ ਤਰੱਕੀ ਬਖਸ਼ੇ, ਤੰਦਰੁਸਤੀ ਬਖਸ਼ੇ। ਇਹਨਾਂ ਦੀ ਪੂਰੀ ਟੀਮ ਏਕਤਾ ਸਹਾਰਾ, ਇਹਨਾਂ ਨੇ ਬਹੁਤ ਹੀ ਪੰਜਾਬ ਦੇ ਵਿੱਚ ਵੱਡੇ ਵੱਡੇ ਕੰਮ ਕੀਤੇ ਨੇ। ਜਿੱਦਾਂ ਕਿ ਅੰਮ੍ਰਿਤਸਰ ਦੇ ਵਿੱਚ ਜਿੰਨੀਆਂ ਵੀ ਲਵਾਰਸ ਡੈਥ ਬੋਡੀਆਂ ਆਉਂਦੀਆਂ ਨੇ, ਉਹਨਾਂ ਦਾ ਸੰਸਕਾਰ ਇਹਨਾਂ ਦੀ ਪੂਰੀ ਟੀਮ, ਅੰਮ੍ਰਿਤਸਰ ਦੇ ਵਿੱਚ ਜਿੰਨੀਆਂ ਵੀ ਲਵਾਰਸ ਡੈਥ ਬੋਡੀਆਂ ਆਉਂਦੀਆਂ ਨੇ, ਉਹਨਾਂ ਦਾ ਸੰਸਕਾਰ ਇਹਨਾਂ ਦੀ ਪੂਰੀ ਟੀਮ ਕਰਦੀ ਏ, ਬਿਲਕੁਲ ਫ੍ਰੀ। ਤੇ ਜਿਹੜੇ ਨੌਜਵਾਨ ਅੱਜ ਕੱਲ੍ਹ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੇ ਮਾਪੇ ਬੜੇ ਹੀ ਦੁਖੀ ਨੇ ਉਹਨਾਂ ਤੋਂ, ਘਰ ਦੇ ਭਾਂਡੇ ਵੇਚ-ਵੇਚ ਕੇ ਆਪਣਾ ਨਸ਼ਾ ਪੂਰਾ ਕਰਦੇ ਨੇ। ਔਰ ਇਹਨਾਂ ਨੇ ਇੱਕ ਐਨ ਜੀ ਓ ਖੋਲੀ ਹੋਈ ਏ, ਉਹਦੇ ਵਿੱਚ ਦਾਖਲ ਕਰਦੇ ਨੇ ਮਰੀਜ਼ ਨੂੰ ਤੇ ਬਿਲਕੁਲ ਫ੍ਰੀ ਇਲਾਜ ਹੁੰਦਾ ਏ। ਸਾਡੇ ਕਮਲ ਕੁਮਾਰ ਬੋਰੀ ਜੀ ਇਨਸਾਨੀਅਤ ਦੀ ਸੇਵਾ ਔਰ ਗਰੀਬਾਂ ਦੇ ਮਸੀਹੇ ਨੇ। ਔਰ ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ ਲੋੜਵੰਦ, ਉਹ ਲੋੜਵੰਦ ਨਹੀਂ ਜਿਨ੍ਹਾਂ ਦੇ ਘਰ ਦੋ ਮੋਟਰਸਾਈਕਲ ਤੇ ਦੋ ਗੱਡੀਆਂ ਖੜੀਆਂ ਨੇ, ਨਹੀਂ, ਜਿਨ੍ਹਾਂ ਦਾ ਬਾਪ ਸਵੇਰੇ ਰਸ਼ਕਾ ਚਲਾ ਕੇ ਸ਼ਾਮ ਨੂੰ ਘਰ ਆਉਂਦਾ ਏ, ਮਿਹਨਤ ਮਜ਼ਦੂਰੀ ਕਰਨ ਵਾਲੇ, ਜਿਨ੍ਹਾਂ ਦੀਆਂ ਧੀਆਂ ਆਨੰਦ ਕਾਰਜ ਉਹਨਾਂ ਦੇ, ਉਹਨਾਂ ਧੀਆਂ ਦੇ ਆਨੰਦ ਕਾਰਜ ਇਹਨਾਂ ਦੀ ਪੂਰੀ ਟੀਮ ਏਕਤਾ ਸਹਾਰਾ ਫ੍ਰੀ ਆਨੰਦ ਕਾਰਜ ਉਹਨਾਂ ਦੇ ਹੁੰਦੇ ਨੇ ਧੀਆਂ ਦੇ। ਸਮਾਜ ਦੇ ਵਿੱਚ ਬਹੁਤ ਹੀ ਪਿਆਰਾ ਕੰਮ ਕਰ ਰਹੇ ਨੇ, ਸਮਾਜ ਦੇ ਵਿੱਚ ਬਹੁਤ ਹੀ ਅੱਛਾ ਕੰਮ ਕਰ ਰਹੇ ਨੇ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੇ ਕਮਲ ਕੁਮਾਰ ਜੀ ਪਿੰਡ ਮਹਾਲ ਤੋਂ, ਵਾਰਡ ਨੰਬਰ ਪਚਾਸੀ ਤੋਂ, ਦੋ ਹਜ਼ਾਰ ਸਤਾਈ ਦੇ ਵਿੱਚ ਵਾਰਡ ਨੰਬਰ ਪਚਾਸੀ ਤੋਂ ਸਾਡੇ ਕਮਲ ਕੁਮਾਰ ਜੀ ਖਲੋ ਰਹੇ ਨੇ। ਤੁਸੀਂ ਸਾਰਿਆਂ ਨੇ ਵੋਟ ਪਾ ਕੇ ਸੰਯੋਗ ਦੇਣਾ ਹੈ। ਜਿੰਨੀਆਂ ਮੇਰੀਆਂ ਮਾਤਾ ਭੈਣਾਂ ਬਜ਼ੁਰਗ ਵੀਰ ਆਏ ਨੇ, ਭਾਜੀ ਉਹਨਾਂ ਨੂੰ ਇੱਕ ਵਾਰੀ ਐਮ ਐਲ ਏ ਬਣਾ ਦਿਓ, ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਬੰਦ ਹੋ ਜਾਊਗਾ। ਇੱਕ ਵਾਰੀ ਖੁੱਲ ਕੇ ਤਾੜੀ ਲਾ ਦਿਓ ਇਹਨਾਂ ਦੀ ਟੀਮ ਵਾਸਤੇ। ਜਿਹੜਾ ਵੀ ਮੇਰਾ ਵੀਰ ਨਸ਼ਾ ਵੇਚਦਾ, ਇਹਨੂੰ ਬੇਨਤੀ ਹੱਥ ਜੋੜ ਕੇ ਕਿ ਮਾੜੇ ਕੰਮ ਸਾਰੇ ਛੱਡ ਦਿਓ। ਜਦੋਂ ਭਾਜੀ ਉਹਨਾਂ ਨੇ ਐਮ ਐਲ ਏ ਬਣ ਗਏ, ਤੁਸੀਂ ਆਪ ਦੱਸਣਾ ਹੈ ਕਿਹੜਾ ਨਸ਼ਾ ਵੇਚਦਾ ਏ ਤੇ ਕਿਹੜਾ ਵਿਕਾਉਂਦਾ ਏ। ਭਾਜੀ ਉਹਨਾਂ ਦੀ ਟੀਮ ਦੇ ਨਾਲ ਕੰਟੈਕਟ ਕਰਨਾ ਹੈ, ਨਸ਼ਾ ਬਿਲਕੁਲ ਫ੍ਰੀ ਹੋਊਗਾ।
ਹੈਲੋ, ਦਾਤਾ ਜੀ ਦੇ ਦਰਬਾਰ ਤੇ ਮੈਂ ਆਪਣੇ ਵੱਡੇ ਭਾਜੀ ਕਮਲ ਕੁਮਾਰ ਬੋਰੀ ਜੀ, ਜੋ ਕਿ ਅਸੀਂ ਵੀ ਖਵਾਜਾ ਦੇ ਆਸ਼ਕ ਤੇ ਇਹ ਵੀ ਖਵਾਜਾ ਦੇ ਆਸ਼ਕ ਹੈ। ਜਾਂ ਮੇਰੇ ਖਵਾਜਾ ਗਰੀਬ ਨਵਾਜ਼, ਜਿਹੜਾ ਤੇਰੇ ਦਰ ਤੇ ਆਂਦਾ ਕਦੇ ਖਾਲੀ ਨਹੀਂ ਜਾਂਦਾ। ਸਾਡੀ ਦਿਲੋਂ ਔਰ ਜਿੰਨੇ ਵੀ ਮੇਰੀ ਸੰਗਤ ਹੈ, ਦਰਬਾਰ ਦੇ ਸੇਵਾਦਾਰ ਆ, ਇਸ ਭਰਾ ਦਾ, ਮੇਰੇ ਵੱਡੇ ਕਮਲ ਕੁਮਾਰ ਬੋਰੀ ਜੀ ਜੀ ਦਾ ਮਿਲ ਕੇ ਸਾਥ ਦੇਣਾ ਵਾ, ਕਿਉਂਕਿ ਇੱਕ ਮੌਕਾ ਮੇਰੇ ਭਰਾ ਨੂੰ ਜ਼ਰੂਰ ਦਿਓ, ਕਿਉਂਕਿ ਪਤਾ ਕੀ ਗੱਲ ਹੈ, ਬਹੁਤ ਅੱਛੇ ਇਨਸਾਨ ਨੇ।
ਨਿਸ਼ਾਨ ਜੀ।
ਦੇਖੋ, ਇਹ ਨਹੀਂ ਬੋਲਦੇ, ਇਹਨਾਂ ਦੀ ਨੇਕੀਆਂ ਬੋਲਦੀਆਂ ਵਾ।
ਕਿਤੇ ਵੀ ਪਹਿਚਾਨ ਹੋਵੇ ਤੇ ਸਿਰਫ ਇਹਨਾਂ ਦੀ ਕਰਮ ਦੀ ਨੇਕੀਆਂ ਬੋਲਦੀਆਂ ਵਾ। ਤੇ ਇਸ ਕਰਕੇ ਮੈਂ ਆਪਣੇ ਦਾਤਾ ਜੀ ਅੱਗੇ ਝੋਲੀ ਅੱਡ ਕੇ ਕਹਿੰਦਾ ਕਿ ਸਰਕਾਰ ਚੜ੍ਹਦੀ ਕਲਾ ਰੱਖਿਓ ਤੇ ਛੇਤੀ ਤੋਂ ਛੇਤੀ ਤੁਹਾਡੀ ਮੋਹਰ ਲੱਗੇ ਤੇ ਜਿਹਨੂੰ ਕੋਈ ਢਾਹ ਨਾ ਸਕੇ। ਜੈਕਾਰਾ ਮੇਰੇ ਖਵਾਜਾ ਪੀਰ ਦਾ।
ਉਹ ਭਾਜੀ ਉਹਨਾਂ ਨੇ ਮੈਕ ਥੋੜਾ ਸਾਈਡ ਤੇ ਕਰਦਾ ਸੀ, ਕਹਿਣਾ ਸੀ ਨਸ਼ਾ ਬਿਲਕੁਲ ਫ੍ਰੀ ਛਡਾਉਂਦੇ ਨੇ, ਇਹ ਗੱਲ ਕਹਿਣੀ ਸੀ। ਇੱਕ ਵਾਰੀ ਇਹਨਾਂ ਦੀ ਪੂਰੀ ਟੀਮ ਵਾਸਤੇ ਜ਼ੋਰ ਨਾਲ ਤਾੜੀ ਲਾ ਦਿਓ।
ਨਿਸ਼ਾਨ ਜੀ।
ਕਹਿੰਦੇ ਨੇ ਕਿ ਜਿਹੜੀ ਕਲਮ ਨਾਲ ਕਰੇ ਵਾਰ ਉਹਨੂੰ ਅਖਬਾਰ ਕਹਿੰਦੇ ਨੇ, ਕਿ ਜਿਹੜਾ ਦਿਲ ਤੋਂ ਕਰੇ ਪਿਆਰ ਉਹਨੂੰ ਚੰਗਾ ਯਾਰ ਕਹਿੰਦੇ ਨੇ, ਤੇ ਜਿਹੜਾ ਸਭ ਦਾ ਕਰੇ ਸਤਿਕਾਰ ਉਹਨੂੰ ਕਮਲ ਭਾਜੀ ਵਰਗਾ ਚੰਗਾ ਇਨਸਾਨ ਕਹਿੰਦੇ ਨੇ, ਤੇ ਜਿਹੜਾ ਝੋਲੀ ਭਰਦੇ ਮੁਰਾਦਾਂ ਦੇ ਨਾਲ ਉਹਨੂੰ ਮੇਰੀ ਸਰਕਾਰ ਦਾ ਦਰਬਾਰ ਕਹਿੰਦੇ ਨੇ, ਉਹਨੂੰ ਮੇਰੀ ਸਰਕਾਰ ਦਾ ਦਰਬਾਰ। ਇੱਕ ਵਾਰੀ ਜ਼ੋਰ ਨਾਲ ਤਾੜੀ ਲਾ ਦਿਓ ਹੱਥ ਉੱਚੇ ਕਰਕੇ। ਸਾਡੇ ਕਮਲ ਭਾਜੀ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਸੰਗਤਾਂ ਸੰਗਤਾਂ ਅਗਾੜੀ ਰੂਬਰੂ ਹੋਣ ਸਾਡੇ ਕਮਲ ਕੁਮਾਰ ਜੀ।
ਅੱਜ ਖਵਾਜਾ ਗਰੀਬ ਦਰਬਾਰ ਬਾਬਾ ਜੀ ਦਾ ਰਹਿਮਤ ਦੇ ਨਾਲ ਸਾਰੀ ਸੰਗਤ, ਮੇਰਾ ਭਰਾ ਬੜਾ ਪਿਆਰਾ MASHA ALI ਜੀ, ਸਾਡੇ ਬੜੇ ਸਤਿਕਾਰਯੋਗ ਬਾਬਾ ਟੀਟੂ ਟੀਟੂ ਸ਼ਾਹ ਜੀ, ਮੇਰੇ ਭਾਈ ਜੀ ਬਾਬਾ ਜੀ, ਅਸੀਂ ਤਾਂ ਗੱਦੀ ਨਸ਼ੀਨ ਕਵਾਂਗੇ, ਸਾਡੇ ਭਰਾ ਨੇ, ਅਸੀਂ ਇਹਨੂੰ ਭਰਾਵਾਂ ਦੀ ਨਿਗਾਹ ਦੇਖੀਦਾ। ਇਹ ਵੀ ਖਵਾਜਾ ਗਰੀਬ ਨਵਾਜ਼ ਜੀ ਦੇ ਚੇਲੇ ਨੇ, ਅਸੀਂ ਵੀ ਉਹਨਾਂ ਦੇ ਚੇਲੇ ਨੇ। ਮੈਂ ਸਾਰੀ ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਅੱਜ ਆਪਣੇ ਵੱਲੋਂ। ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਖਰਾਬ ਨੇ ਨਸ਼ੇ ਦੇ, ਪੰਜਾਬ ਦੇ ਵਿੱਚ ਬੜਾ ਵੱਡਾ ਇੱਕ ਨਸ਼ੇ ਦਾ ਦਰਿਆ ਵਗਿਆ। ਪੰਜਾਬ ਨੇ, ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਨੇ ਚੁਰਾਸੀ ਵਾਲਾ ਸੰਤਾਨ ਭੋਗਿਆ, ਸੰਤਾਲੀ ਵਾਲਾ ਭੋਗਿਆ, ਕਿਉਂਕਿ ਬਾਰਡਰ ਲੱਗ ਗਿਆ। ਸਾਡੇ ਪੰਜਾਬ ਨੇ ਬੜੀਆਂ ਬੜੀਆਂ ਮੁਸੀਬਤਾਂ ਵੇਖੀਆਂ, ਸਭ ਤੋਂ ਜ਼ਿਆਦਾ ਮੁਸੀਬਤਾਂ ਵੇਖੀਆਂ ਅੰਮ੍ਰਿਤਸਰ ਨੇ। ਛੇਵਾਂ ਦਰਿਆ ਨਸ਼ੇ ਦਾ ਜੋ ਕਿ ਸਾਡੇ ਪੰਜਾਬ ਦੇ ਵਿੱਚ ਵਗ ਰਿਹਾ, ਉਹ ਦਰਿਆ ਨੇ ਸਾਡੇ ਤੇ ਇੰਨੇ ਹੈਵੀ ਹੋ ਗਿਆ ਕਿ ਜਿਹੜੇ ਮੇਰੇ ਵੀਰ ਨਸ਼ਾ ਕਰਦੇ ਨੇ ਉਹ ਦੇਖਦੇ ਨਹੀਂ ਮਾਂ ਨੂੰ ਮਾਰਨਾ ਜਾਂ ਭੈਣ ਨੂੰ ਮਾਰਨਾ। ਅਸੀਂ ਸਾਰੇ ਇੱਕ ਮਿਡਲ ਕਲਾਸ ਦੇ ਲੋਕ ਬੈਠੇ ਆ, ਕੋਈ ਅਮੀਰ ਨਹੀਂ ਆ, ਆਮ ਘਰਾਣੇ ਦੇ ਲੋਕ ਅਸੀਂ ਸਾਰੇ ਹੀ। ਤੁਹਾਨੂੰ ਪਤਾ ਸੀ ਕਿਸ਼ਤਾਂ ਕਰ ਕਰਕੇ ਕਿਸੇ ਭੈਣ ਨੇ ਵਾਸ਼ਿੰਗ ਮਸ਼ੀਨ ਲਈ ਆ, ਕਿਸੇ ਭੈਣ ਨੇ ਟੀਵੀ ਲਿਆ ਜਾਂ ਕਿਸੇ ਨੇ ਫਰਿੱਜ ਲਈ ਆ ਕਿਸ਼ਤਾਂ ਦੇ ਨਾਲ। ਇੱਦਾਂ ਲੋਕਾਂ ਨੇ ਆਪਣੇ ਘਰਾਂ ਦੀਆਂ ਚੀਜ਼ਾਂ ਬਣਾਈਆਂ ਜੋ ਮਿਡਲ ਕਲਾਸ ਲੋਕ ਨੇ। ਅਸੀਂ ਐਡੇ ਅਮੀਰ ਤੇ ਹੈਗੇ ਨਹੀਂ ਸਾਰੇ ਵੀ ਜਾ ਕੇ ਮਿੰਟ 'ਚ ਜਾ ਕੇ ਫਰਿੱਜ ਜਾਂ ਏਸੀ ਘਰ 'ਚ ਲਵਾ ਲਈਏ। ਕਈ ਲੋਕ ਨੇ ਜਿਹੜੇ ਇੱਦਾਂ ਮੁਸੀਬਤਾਂ ਨਾਲ ਘਰਾਂ ਵਿੱਚ ਚੀਜ਼ਾਂ ਲੈਂਦੇ ਨੇ। ਉਹਨਾਂ ਦੇ ਵਿੱਚ ਇੱਕ ਨਸ਼ਾ ਵੜ ਗਿਆ। ਸਾਡਾ ਆਉਣ ਵਾਲਾ ਯੂਥ, ਸਾਡੇ ਭਰਾ ਛੋਟੀ ਛੋਟੀ ਉਮਰਾਂ ਵਾਲੇ ਨਸ਼ਾ ਕਰਨ ਲੱਗ ਪਏ ਨੇ। ਉਹਦੇ ਨਾਲ ਕੀ ਹੁੰਦਾ ਕਿ ਉਹ ਬੱਚਾ ਮਾਂ ਨੂੰ ਪਰੇਸ਼ਾਨ ਕਰਦਾ, ਪਿਓ ਨੂੰ ਪਰੇਸ਼ਾਨ ਕਰਦਾ ਕਿ ਮੈਨੂੰ ਕੋਈ ਨਸ਼ੇ ਲਈ ਪੈਸੇ ਦਿਓ, ਮੈਨੂੰ ਨਸ਼ੇ ਲਈ ਪੈਸੇ ਦਿਓ। ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਉਹ ਬੱਚਾ ਫਿਰ ਆਪਣੇ ਆਪ ਨੂੰ ਮਾਰਦਾ, ਮਾਂ ਪਿਓ ਨੂੰ ਗਾਲਾਂ ਕੱਢਦਾ, ਥੱਪੜ ਤੱਕ ਮਾਰ ਦਿੰਦਾ। ਨਸ਼ੇ ਦੇ ਹਾਲਾਤ ਇੰਨੇ ਹੋ ਚੁੱਕੇ ਨੇ।
ਬਾਅਦ ਵਿੱਚ ਉਹ ਬੱਚੇ ਨੂੰ ਘਰ ਦੀਆਂ ਚੀਜ਼ਾਂ ਵੇਚਣੀਆਂ ਪੈ ਜਾਂਦੀਆਂ। ਇਹ ਹਾਲਾਤ ਨੇ, ਨਸ਼ੇ ਨੇ ਸਾਡਾ ਪੰਜਾਬ ਖਾ ਲਿਆ। ਸਾਡੇ ਸ਼ਹਿਰ ਦੇ ਵਿੱਚ ਬਹੁਤ ਨਸ਼ਾ, ਅੰਮ੍ਰਿਤਸਰ ਦੇ ਵਿੱਚ ਸਾਡਾ ਯੂਥ ਕਰ ਰਿਹਾ, ਆਮ ਦੀ ਦੇਖੇ ਭੈਣਾਂ ਵੀ ਕਰ ਰਹੀਆਂ। ਨਸ਼ੇ ਦੇ ਇੱਕ ਮਕਸਦ ਆ ਖਤਮ ਹੋਣ ਦਾ, ਉਹ ਤੁਹਾਡੀ ਦੁਆ। ਜਿੰਨੀ ਸਾਰੀ ਸੰਗਤ ਆਈ ਆ, ਹਰ ਭਰਾ ਹਰ ਭੈਣ ਆਪਣੇ ਪਰਿਵਾਰ ਲਈ ਸੁੱਖ ਦੁੱਖ ਮੰਗਦੀ ਕਿ ਪ੍ਰਮਾਤਮਾ ਮੇਰੇ ਭਰਾ ਨੂੰ ਚੜ੍ਹਦੀ ਕਲਾ ਵਿੱਚ ਰੱਖੀ, ਮੇਰੇ ਪਰਿਵਾਰ ਨੂੰ ਖੁਸ਼ ਰੱਖੀ। ਇਹ ਸਾਰੇ ਦੁਆਵਾਂ ਕਰਦੇ ਹੋ ਵੀ ਸਾਡੇ ਬੱਚੇ ਤੇ ਕਿਰਪਾ ਕਰੀ ਪਰਮਾਤਮਾ। ਅੱਜ ਖਵਾਜਾ ਗਰੀਬ ਨਵਾਜ਼ ਦੇ ਦਰਬਾਰ ਤੋਂ ਨਾ ਕੋਈ ਖਾਲੀ ਮੁੜਿਆ, ਨਾ ਕੋਈ ਮੁੜੂਗਾ। ਅੱਜ ਇੱਕ ਦੁਆ ਕਰਨੀ ਉਸ ਵੀਰਾਂ ਵਾਸਤੇ ਜਿਹੜੇ ਮੇਰੇ ਵੀਰ ਨਸ਼ਾ ਕਰਦੇ। ਪਰਮਾਤਮਾ ਨਾ ਨਸ਼ਾ ਸਰਕਾਰ ਖਤਮ ਕਰ ਸਕਦੀ, ਨਾ ਪ੍ਰਸ਼ਾਸਨ ਖਤਮ ਕਰ ਸਕਦਾ, ਇਹ ਨਸ਼ਾ ਸਿਰਫ ਪਰਮਾਤਮਾ ਨਾਮ ਖਤਮ ਕਰ ਸਕਦਾ। ਅੱਜ ਮੇਰੇ ਸਾਰੇ ਵੀਰ, ਮੇਰੀਆਂ ਭੈਣਾਂ, ਮੇਰੇ ਯੂਥ, ਮੇਰੇ ਬਜ਼ੁਰਗ ਸਾਰੇ ਆਏ ਨੇ। ਅੱਜ ਇੱਕ ਅਰਦਾਸ ਕਰਕੇ ਜਾਇਓ, ਰੋਜ਼ ਕਰਿਆ ਕਰੋ ਉੱਠ ਕੇ, ਜੇ ਜਿੱਦਾਂ ਆਪਣੇ ਪਰਿਵਾਰ ਦੀ ਅਰਦਾਸ ਕਰਦੇ ਹੋ ਉੱਦਾਂ ਉਹਨਾਂ ਵੀਰਾਂ ਦੀ ਅਰਦਾਸ ਕਰਿਆ ਕਰੋ ਕਿ ਪਰਮਾਤਮਾ ਉਹਨਾਂ ਦਾ ਨਸ਼ਾ ਛੁਡਾਓ, ਆਪਣੇ ਪਰਿਵਾਰ ਨੂੰ ਖੁਸ਼ਹਾਲ ਬਣਾਵੇ ਤੇ ਆਪਣੇ ਮਾਂ ਪਿਓ ਦੀ ਅੱਛੀ ਪਰਵਰਿਸ਼ ਕਰੇ, ਅੱਛੀ ਜ਼ਿੰਦਗੀ ਦੇਵੇ ਮਾਂ ਪਿਓ ਨੂੰ। ਸੋ ਜੇ ਨਸ਼ਾ, ਗੱਲ ਨਸ਼ੇ ਦੀ ਵੀ ਕਰਦੇ, ਨਾਲ ਦਵਾ ਦੀ ਵੀ। ਅਗਰ ਇੱਕ ਬੱਚਾ ਨਸ਼ਾ ਤੇ ਕਰੀ ਜਾਂਦਾ ਘਰ ਦਾ, ਪਰ ਘਰ ਤਬਾਹ, ਬੱਚਾ ਆਪਣੀ ਜ਼ਿੰਦਗੀ ਖਰਾਬ ਕਰੀ ਜਾਂਦਾ, ਉਹਨੇ ਦਿਨ ਮਰ ਜਾਣਾ, ਮਾਂ ਪਿਓ ਨੇ ਵੀ ਮਰ ਜਾਣਾ ਨਸ਼ਾ ਕਰ ਉਹਨਾਂ ਦੀ ਫਿਕਰਾਂ ਦੇ ਵਿੱਚ ਕਿ ਸਾਡਾ ਪੁੱਤ ਨਸ਼ਾ ਕਰੇ, ਸਾਡਾ ਪੁੱਤ ਨਸ਼ੇ ਹੀ ਕਰੀ ਜਾਂਦਾ। ਪਰ ਨਾਲ ਇੱਕ ਹੋਰ ਕੀ ਹੈ ਕਿ ਸਾਡੀਆਂ ਆਉਣ ਵਾਲੀਆਂ ਭੈਣਾਂ, ਸਾਡੀਆਂ ਬੱਚੀਆਂ, ਅਸੀਂ ਵਿਆਹ ਕਿਹਨਾਂ ਨਾਲ ਕਰਨੇ ਆ? ਕਰਨੇ ਦੇ ਐਂਡ ਮੁੰਡਿਆਂ ਨਾਲ ਹੀ ਆ ਨਾ। ਜੇ ਸਾਡੇ ਪੰਜਾਬ 'ਚ ਮੁੰਡੇ ਨਾ ਬਚੇ, ਅਸੀਂ ਕੋਈ ਦਰਖਤਾਂ ਦੇ ਵਿਆਹ ਕਰਨੇ ਨਹੀਂ ਆ। ਸੋ ਮੈਂ ਤੁਹਾਨੂੰ ਸਾਰੀ ਭੈਣਾਂ ਨੂੰ ਬੇਨਤੀ ਕਰਦਾ, ਸਾਡੀ ਇੱਕ ਏਕ ਸਹਾਰਾ ਐਨ ਜੀ ਓ ਆ, ਜੇ ਕਿਸੇ ਲੋੜਵੰਦ ਵੀਰ ਪਰਿਵਾਰ ਨੂੰ ਸਹਾਇਤਾ ਦੀ ਲੋੜ ਹੋਵੇ, ਵਿਆਹ ਦੀ, ਕੁਸ਼ਾਦੀ ਜਾਂ ਕਿਸੇ ਗਰੀਬ ਦੀ ਛੱਤ ਗਿਰੀ ਹੋਵੇ ਲੋੜਵੰਦ ਦੀ, ਉਹ ਸਾਡੇ ਨਾਲ ਸੰਪਰਕ ਕਰੋ। ਜੇ ਮੈਡ ਕਿਸੇ ਵੀ ਤਰ੍ਹਾਂ ਦੀ ਕੋਈ ਕੇ ਵੀਰ ਦਾ ਅੰਗਹੀਣ ਅੰਗ ਕੱਟਿਆ ਗਿਆ, ਸਾਡੀ ਏਕ ਸਹਾਰਾ ਐਨ ਜੀ ਓ ਨਾਲ ਸੰਪਰਕ ਕਰਕੇ ਅਸੀਂ, ਸਾਡੇ ਮੇਰੇ ਵੀਰ ਸਾਰੇ ਆਏ ਨੇ, ਮੇਰਾ ਬਾਬਾ ਜੀ ਤੋਂ ਨੰਬਰ ਵੀ ਆ, ਮੇਰਾ ਛੋਟਾ ਵੀਰ ਪਨੀਤ, ਮੇਰੇ ਗੋਰੇ ਭਾਜੀ ਆ, ਮੇਰਾ ਬਬਲੂ ਆ, ਉਨਾਸੀ ਨੰਬਰ ਵਾਰਡ 'ਚ ਤੁਹਾਡੇ ਲਾਗੇ ਰਹਿੰਦਾ ਭਰਾ ਮੇਰਾ, ਬੜਾ ਮਿਹਨਤੀ ਤੇ ਬੜੀ ਮਿਹਨਤ ਕਰਦਾ ਵਾ। ਮੇਰਾ ਛੋਟਾ ਵੀਰ ਆਸ਼ੂ ਵੀ ਆ, ਬਾਬਾ ਜੀ ਕੋਲ ਨੰਬਰ ਲੈ ਲਓ, ਜਦੋਂ ਵੀ ਤੁਹਾਨੂੰ ਸਾਡੇ ਕੋਲ ਬੁਲਾਓਗੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਬਾਕੀ ਜੇ ਪਰਮਾਤਮਾ ਨੇ ਚਾਹਿਆ, ਤੁਹਾਡੀ ਵਰਗੀ ਸੰਗਤਾਂ ਦਾ ਪਿਆਰ ਮਿਲ ਗਿਆ ਤੇ ਹੋ ਜੂਗੀ ਕਿਰਪਾ। ਮੇਰਾ ਭਰਾ MASHA ALI ਆਜ਼ਾਦ ਇਲੈਕਸ਼ਨ ਲੜਾਈ ਮੇਰੇ ਭਰਾ ਨੇ, ਰਾਤ ਦਿਨ ਮੇਰੀ ਵਾਰਡ ਚ ਆ ਕੇ ਕੱਲੇ ਕੱਲੇ ਬੰਦੇ ਨੂੰ ਵੀਰ ਨੇ ਕੰਪੈਲ ਕੀਤਾ ਕਿ ਇੱਕ ਵਾਰੀ ਵੀਰ ਨੂੰ ਮੌਕਾ ਦਿਓ। ਭਰਾ ਨੇ ਬੜੀ ਮਿਹਨਤ ਕੀਤੀ ਆ। ਪਰਮਾਤਮਾ ਆਜ਼ਾਦ ਜਿੱਤਿਆ, ਆਜ਼ਾਦ ਸਾਰੀਆਂ ਪਾਰਟੀ ਨੂੰ ਨਹੀਂ ਵੋਟ ਨਹੀਂ ਪਈ ਜਿੰਨੀ ਇਸ ਭਰਾ ਨੇ ਪਵਾਈ ਆ। ਅੱਜ ਭਰਾ ਤੁਹਾਡੇ ਵਿੱਚ ਮੇਰੀ ਤਾਰੀਫ ਕਰ ਰਿਹਾ, ਮੈਂ ਭਰਾ ਦਾ ਧੰਨਵਾਦ ਕਰਦਾ। ਜੇ ਪਰਮਾਤਮਾ ਨੇ ਦੋ ਹਜ਼ਾਰ ਸਤਾਈ ਵਿੱਚ ਕਿਰਪਾ ਕਰਤੀ, ਆਪਾਂ ਇੱਕ ਦੁਨੀਆ ਨਾਂ ਚਮਕਾ ਕੇ ਜਾਵਾਂਗੇ। ਜਿੱਦਾਂ ਸਾਡੇ ਸਤਪਾਲ ਜੀ ਔਰ ਬਿਮਲਾ ਡਾਂਗ ਜੀ, ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਇਮਾਨਦਾਰ ਬੰਦੇ ਨੇ, ਓਨੈਸਟ ਬੰਦੇ ਨੇ, ਇੱਦਾਂ ਦਾ ਇਤਿਹਾਸ ਪੈਦਾ ਕਰਕੇ ਜਾਵਾਂਗੇ। ਬਾਕੀ ਕਰਨਾ ਤੇ ਖਵਾਜਾ ਗਰੀਬ ਨਵਾਜ਼ ਨੇ, ਬਾਪੂ ਲਾਲ ਬਾਦਸ਼ਾਹ ਨੇ, ਗੁਰੂ ਰਾਮਦਾਸ ਨੇ। ਜੈ ਖਵਾਜਾ ਗਰੀਬ ਨਵਾਜ਼।
ਮੈਂ ਬੌਂਸਰ ਵੀਰਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਉਹ ਧੀਆਂ ਭੈਣਾਂ ਖਲੋਤੀਆਂ ਤੇ ਉਹ ਮੁੰਡੇ ਬਹੁਤ ਤੰਗ ਕਰਨ ਦੇ ਆ।
ਮੈਂ ਬੌਂਸਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਿੱਛੇ ਜਾਓ ਤੇ ਉਹਨਾਂ ਨੂੰ ਮੁੰਡਿਆਂ ਨੂੰ ਵੱਖਰੇ ਕਰ ਦਿਓ, ਲੇਡੀਜ਼ ਵੱਖਰੇ ਕਰ ਦਿਓ। ਤੇ ਆ ਜਿਹੜਾ ਆ ਵਾਈਟ ਜੀ ਸ਼ਰਟ ਪਾਇਆ ਨਾ, ਕੁੜਤਾ ਤੇ ਲਾਲ ਜਿਹਾ ਪਰਨਾ, ਇਹਨੂੰ ਫੜ ਕੇ ਲਿਆਓ ਪਹਿਲਾਂ ਮੇਰੇ ਕੋਲ।
ਕਿਹੜਾ?
ਬਾਬਾ ਜੀ
ਆਓ ਜੀ, ਹਲੇ
ਆਓ ਜੀ,
ਚੈੱਕ।
ਜਿਹੜਾ ਇੱਧਰ ਥੋੜਾ ਟਾਈਮ ਲਾਇਆ, ਹੁਣ ਥੋੜਾ ਜਿਹਾ ਅੱਧਾ ਘੰਟਾ ਵੱਧ ਵੀ ਲਾਉਣਾ।
ਕੋਈ ਨਹੀਂ, ਕੋਈ ਨਹੀਂ ਬਾਬਾ ਜੀ।
ਹੈਲੋ।
ਕਾਕੇ ਮਾੜਾ ਜਿਹਾ ਨਾ ਖੋਲ ਮੇਨ ਵੋਕਲ ਨੂੰ, ਡਿਲੇ ਰਿਵਰਬ ਦੇ ਕੇ ਰੱਖ ਮਾੜੀ।
Hello hello.
Hello hello, ਮੂਹਰੇ ਆਪਣਾ ਮੇਨ ਜੇ ਆ ਪਿਆ ਮੀਟਰ ਪਿਆ ਇਹਨਾਂ 'ਚ।
ਕੋਰਸ ਵੀ ਬੰਦ ਬੰਦ ਆਈ ਜਾਂਦਾ, ਕੋਰਸ ਵੀ ਖੋਲ ਥੋੜਾ ਜਿਹਾ।
ਚਲਾਓ ਜੀ, ਇੱਕ ਵਾਰੀ ਕਮਲ ਭਰਾ ਲਈ ਤਾੜੀ ਮਾਰ ਦਿਓ ਮੇਰੇ ਲਈ। ਔਰ ਜਿਹੜਾ ਬੰਦਾ ਹੱਕਦਾਰ ਹੁੰਦਾ ਨਾ, ਮਾਲਕ ਉਹਨੂੰ ਹੱਕ ਦੇ ਕੇ ਰੱਖਦਾ। ਸਾਡਾ ਭਰਾ ਲੋਕਾਂ ਦੀ ਸੇਵਾ ਹੀ ਨਹੀਂ ਕਰਦਾ ਕਿ ਮਾਲਕ ਨੂੰ ਹਰ ਹੱਕ ਦੇ ਕੇ ਰੱਖਦਾ। ਸੋ ਐਮ ਐਲ ਏ ਵੀ ਸਾਡੇ ਭਰਾ ਨੇ ਬਣ ਜਾਣਾ ਔਰ ਸਾਡੀ ਦਿਲੀ ਤਮੰਨਾ ਸਾਡਾ ਭਰਾ ਬਣੇ, ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਹੂਗਾ ਮੇਰਾ ਭਰਾ। ਸਟੇਜ ਖਾਲੀ ਕਰ ਦਿਓ ਫਿਰ ਅਭੀ। ਅਜੇ ਬਹਿ ਜਾ
ਉਹ ਮੁੰਦਰੀ ਤੋਲੇ ਦੀ,
ਟੀਟੂ ਬਾਬਾ ਜੀ,
ਮੁੰਦਰੀ ਤੋਲੇ ਦੀ, ਮੁੰਦਰੀ ਤੋਲੇ ਦੀ, ਭਾਵੇਂ ਸਾਰਾ ਜੱਗ ਰੁੱਸ ਜਾਵੇ, ਰੁੱਸ ਜਾਵੇ,
ਅਸਾਂ ਮੰਨਣੀ ਏ ਢੋਲੇ ਦੀ। ਵਾਹ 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 ਵਾਹ, ਖਵਾਜਾ ਗਰੀਬ ਨਵਾਜ਼। ਲਓ ਮੇਰਾ ਭਰਾ, ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰ ਨੂੰ।
ਲਾ ਲੈਣ। Hello hello.
ਬਿਲਕੁਲ ਬਿਲਕੁਲ ਬਿਲਕੁਲ, ਸਾਡੇ ਭਰਾ ਬੜੇ ਪਿਆਰੇ ਵੀਰ ਨੇ।
ਖਾਵਾਂ ਮੈਂ ਕਸਮ,
ਜ਼ੋਰ ਲੱਗੀ ਜਾਂਦਾ ਤੇਰੀ ਕਸਮ।
Thank you. ਇਹਨਾਂ ਦੇ ਕੋਲ ਬਾਬਾ ਜੀ ਕਾਕੇ ਆ ਟੌਪ ਹੈ ਉੱਪਰ ਪੁਨੀਤ ਸਿਆਂ।
ਖਾਵਾਂ ਮੈਂ ਕਸਮ ਤੇਰੀ ਸੋਹਣਿਆ,
ਕਮਲ ਕਮਲ ਮੇਰਾ ਭਰਾ।
ਉਹ ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ, ਸੋਚਿਆ ਨਹੀਂ। ਉਹ ਰੱਬ ਜਾਣਦਾ ਏ ਵੱਖ ਹੋਣ ਦਾ ਖੁਆਬ ਵੀ ਮੈਂ ਖੁਆਬ ਵਿੱਚ ਵੇਖਿਆ ਨਹੀਂ।
ਆਓ ਜੀ, ਜਿਹੜੇ ਖਵਾਜਾ ਸਰਕਾਰ ਨੂੰ ਪਿਆਰ ਕਰਦੇ ਨੇ।
ਤੇਰੀ ਕਸਮ ਹੋ ਥੋੜੀ ਲੈਗ ਨਾ ਹੋ, ਤੇਰੀ ਕਸਮ ਬਹੁਤ ਜ਼ਿਆਦਾ ਹੋ ਗਈ।
ਤੇਰੀ ਕਸਮ
ਤੇਰੀ ਕਸਮ
ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ।
ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ।
ਓ ਰੱਬ ਜਾਣਦਾ ਏ ਵੱਖ ਹੋਣ ਦਾ, ਓ ਰੱਬ ਜਾਣਦਾ ਏ ਵੱਖ ਹੋਣ ਦਾ, ਖੁਆਬ ਵੀ ਮੈਂ ਖੁਆਬ ਵਿੱਚ ਵੇਖਿਆ ਨਹੀਂ। ਖਾਵਾਂ ਮੈਂ ਕਸਮ
ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ।
ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ। ਬਾਬਾ ਜੀ, ਤੇਰਾ ਨਾਮ ਲੈ ਕੇ ਸ਼ੁਰੂ ਹੁੰਦਾ ਮੇਰਾ ਦਿਲ ਵੇ, ਸਦੀਆਂ ਜਾਂ ਲੱਗੇ ਪਲ ਤੈਨੂੰ ਵੇਖੇ ਬਿਨ ਵੇ,
ਤੈਨੂੰ ਵੇਖੇ ਬਿਨ ਵੇ, ਤੈਨੂੰ ਵੇਖੇ ਬਿਨ ਵੇ।
ਤੇਰਾ ਨਾਮ ਲੈ ਕੇ ਸ਼ੁਰੂ ਹੁੰਦਾ ਮੇਰਾ ਦਿਲ ਵੇ, ਸਦੀਆਂ ਜਾਂ ਲੱਗੇ ਪਲ ਤੈਨੂੰ ਵੇਖੇ ਬਿਨ ਵੇ,
ਤੈਨੂੰ ਵੇਖੇ ਬਿਨ ਵੇ, ਤੈਨੂੰ ਵੇਖੇ ਬਿਨ ਵੇ।
ਮੱਕਾ ਤੇ ਮਦੀਨਾ, ਮੱਕਾ ਤੇ ਮਦੀਨਾ ਹੋਇਆ ਤੂੰ ਸੱਜਣਾ, ਇਹੋ ਕਹਿਣੋਂ ਦਿਲ ਕਦੇ ਲੋਚਿਆ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ।
ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ
ਦੋਸਤਾਂ ਬਾਬਾ ਜੀ, ਯਾਰ ਦੀ ਗੱਲ ਕਰਨ ਲੱਗੇ ਡੀਡੀ ਸ਼ਾਹ ਬਾਬਾ ਜੀ। ਵੇ ਮੈਂ ਜਿੰਨੀ ਵਾਰੀ ਤੇਰੀ, ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ, ਬੋਲੋ। ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ, ਕੋਰਸ ਖੋਲ ਦੇ ਮਾੜਾ ਜਿਹਾ। ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ, ਆ ਕੋਰਸ ਮਾੜਾ ਜਿਹਾ ਤਾਂ ਜਮਾਂ ਹੀ ਬੰਦ ਕਰਤਾ ਯਾਰ।
ਤੇਰੀ ਤਸਵੀਰ ਵੇਖੀ ਹੋਣੀ।
ਬਾਬਾ ਜੀ, ਮਰੀਜ਼ ਕਹਿੰਦਾ ਜਿੰਨੇ ਵਾਰੀ ਮੈਂ ਆਪਣੇ ਯਾਰ ਦਾ ਮੂੰਹ ਦੇਖਿਆ, ਇੰਨੇ ਵਾਰ ਤੇ ਰਾਂਝੇ ਨੇ ਹੀਰ ਨੂੰ ਨਹੀਂ ਦੇਖਿਆ ਹੋਣਾ। ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ,
ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ,
ਓਨੀ ਵਾਰੀ ਯਾਰਾ ਰਾਂਝੇ ਨੇ, ਵਾਰੀ ਯਾਰਾ ਰਾਂਝੇ ਨੇ ਨਾ ਹੀਰ ਵੇਖੀ ਹੋਣੀ। ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ,
ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ,
ਓਨੀ ਵਾਰੀ ਯਾਰਾ ਰਾਂਝੇ ਨੇ, ਵਾਰੀ ਯਾਰਾ ਰਾਂਝੇ ਨੇ ਹੀਰ ਵੇਖੀ ਹੋਣੀ।
ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ, ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ।
ਅਸਾਂ ਤੇਰੇ ਵਿੱਚ ਪਾਏ ਯਾਰਾ ਰੱਬ ਦੇ ਦੀਦਾਰ,
ਅਸਾਂ ਤੇਰੇ ਵਿੱਚ ਪਾਏ ਯਾਰਾ ਰੱਬ ਦੇ ਦੀਦਾਰ,
ਉਹਨਾਂ ਚੋਂ ਅਸਾਂ ਤੇਰੇ ਵਿੱਚ ਪਾਏ ਯਾਰਾ ਰੱਬ ਦੇ ਦੀਦਾਰ,
ਅਸਾਂ ਤੇਰੇ ਵਿੱਚ ਪਾਏ ਯਾਰਾ ਰੱਬ ਦੇ ਦੀਦਾਰ।
ਸਾਨੂੰ ਜਿੱਤ ਨਾਲੋਂ ਚੰਗੀ ਯਾਰਾ ਤੇਰੀ ਦਿੱਤੀ ਹਾਰ,
ਸਾਨੂੰ ਜਿੱਤ ਨਾਲੋਂ ਚੰਗੀ ਯਾਰਾ ਤੇਰੀ ਦਿੱਤੀ ਹਾਰ।
ਜੋ ਮਿਲ ਜਾਣੀ ਸਾਨੂੰ ਤੇਰੇ ਕਦਮਾਂ ਦੇ ਵਿੱਚੋਂ,
ਜੋ ਮਿਲ ਜਾਵੇ ਸਾਨੂੰ ਤੇਰੇ ਕਦਮਾਂ ਦੇ ਵਿੱਚੋਂ,
ਜੋ ਮਿਲ ਜਾਣੀ ਸਾਨੂੰ ਤੇਰੇ ਕਦਮਾਂ ਦੇ ਵਿੱਚੋਂ,
ਜੋ ਮਿਲ ਜਾਵੇ ਸਾਨੂੰ ਤੇਰੇ ਕਦਮਾਂ ਦੇ ਵਿੱਚੋਂ।
ਐਸੀ ਕੀਮਤੀ ਨਾ ਕੋਈ ਵੀ, ਐਸੀ ਕੀਮਤੀ ਨਾ ਕੋਈ ਵੀ ਜੰਗੀਰ ਵੇਖੀ ਹੋਣੀ। ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ,
ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ,
ਓਨੀ ਵਾਰੀ ਯਾਰਾ ਰਾਂਝੇ ਨੇ, ਵਾਰੀ ਯਾਰਾ ਰਾਂਝੇ ਨੇ ਨਾ ਹੀਰ ਵੇਖੀ ਹੋਣੀ। ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ,
ਵੇ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ,
ਵੇ ਮੈਂ ਜਿੰਨੀ ਵਾਰੀ ਤੇਰੀ। ਆਹਾ,
ਸੁਣ ਕੇ
ਕੀ ਕਹਿਣਾ ਬਾਬਾ ਜੀ? ਅਸੀਂ ਤੇਰੇ ਆ ਦੀਵਾਨੇ, ਖਵਾਜਾ ਪੀਰ ਸਰਕਾਰ ਔਰ ਮੰਡਾਲੀਆਂ ਦੇ ਸਰਕਾਰਾਂ ਦੇ ਦੀਵਾਨੇ। ਬਾਬਾ ਜੀ, ਅਸੀਂ ਤੇਰੇ ਆ ਦੀਵਾਨੇ, ਤੇਰੇ ਨਾਲ ਚੰਨਾ ਈਦਾਂ,
ਦੀਵਾਨੇ ਤੇਰੇ ਨਾਲ ਚੰਨਾ ਈਦਾਂ,
ਸਾਡੇ ਮਾਹੀ ਦਾ ਦੀਦਾਰ ਚੰਨਾ ਅੱਲਾ ਦੀਆਂ ਈਦਾਂ। ਮਾੜਾ ਜਿਹਾ ਦੇਖਿਓ ਪਲੀਜ਼। ਜੋ ਮਿਲ ਜਾਣੀ ਸਾਨੂੰ ਤੇਰੇ ਕਦਮਾਂ ਦੇ ਵਿੱਚੋਂ,
ਕਦਮਾਂ ਦੇ ਵਿੱਚੋਂ,
ਜੋ ਮਿਲ ਜਾਣੀ ਸਾਨੂੰ ਉਹ ਮੰਢਾਲੀ ਵਿੱਚ ਜਾ ਕੇ,
ਉਹ ਮਿਲ ਜਾਵੇ ਸਾਨੂੰ ਤੇ ਮੰਡਾਲੀ ਵਿੱਚ ਜਾ ਕੇ।
ਐਸੀ ਕੀਮਤੀ ਨਾ ਕਿਸੇ ਨੇ, ਕੀਮਤੀ ਨਾ ਕਿਸੇ ਨੇ ਜੰਗੀਰ ਵੇਖੀ ਹੋਣੀ। ਏ ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ। ਤਬਲਾ ਕਢਾ ਲਾ ਮਾੜਾ ਜਿਹਾ ਸਟੇਜ ਤੇ।
ਤਸਵੀਰ ਵੇਖੀ ਹੋਣੀ।
ਓਨੀ ਵਾਰੀ ਯਾਰਾਂ ਰਾਂਝੇ ਨੇ, ਵਾਰੀ ਯਾਰਾਂ ਰਾਂਝੇ ਨੇ ਨਾ ਹੀਰ ਵੇਖੀ ਹੋਣੀ।
ਮੈਂ ਜਿੰਨੀ ਵਾਰੀ ਤੇਰੀ ਤਸਵੀਰ ਵੇਖੀ ਹੋਣੀ।
ਵੇ ਮੈਂ ਜਿੰਨੀ ਵਾਰੀ ਤੇਰੀ।